ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ। ਕੁਰਾਲੀ ਦੇ ਵਿੱਚ ਫੇਰ ਤੋਂ ਇੱਕ ਵਾਰ ਚੌਥਾ ਵਿਸ਼ਾਲ ਮਾਂ ਭਗਵਤੀ ਜਾਗਰਣ ਕਰਵਾਇਆ ਜਾ ਰਿਹਾ ਹੈ, ਜਿਸ ਬਾਬਤ ਪ੍ਰਬੰਧਕਾਂ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਕੇ ਪੂਰੇ ਪ੍ਰੋਗਰਾਮ ਦੀ ਜਾਣਕਾਰੀ ਵੀ ਦਿੱਤੀ ਗਈ ਹੈ। ਕੀ ਕੀ ਪ੍ਰੋਗਰਾਮ ਉਲੀਕੇ ਗਏ ਨੇ, ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਇੱਕ ਪਿੱਛੇ ਜੇ ਪਿਛਲੇ ਸਾਲ ਜਦੋਂ ਇਹਨਾਂ ਨੇ ਹੀ ਇੱਕ ਜਾਗਰਣ ਕਰਵਾਇਆ ਸੀ ਤਾਂ ਸ਼ੋਭਾ ਯਾਤਰਾ ਵੇਖਣਯੋਗ ਸੀ ਤੇ ਲੋਕ ਰਾਤ ਨੂੰ 9 ਵਜੇ ਤੱਕ ਵੀ ਸੜਕਾਂ ਤੇ ਖੜੇ ਦਿਖੇ ਸਨ ਤੇ ਉਸ ਤੋਂ ਵਧੀਆ ਪ੍ਰੋਗਰਾਮ ਇਸ ਵਾਰ ਕਰਨ ਦੀ ਪ੍ਰਬੰਧਕ ਕੋਸ਼ਿਸ਼ ਕਰ ਰਹੇ ਨੇ। ਕਿੱਥੇ ਜਾਗਰਣ ਹੋਵੇਗਾ ਤੇ ਪੂਰੀ ਜਾਣਕਾਰੀ ਵੀ ਜਿਹੜੀ ਹੈ ਹਾਸਿਲ ਕਰਦੇ ਆ। ਭਾਈ ਸਾਹਿਬ, ਕਿੰਨਵਾਂ ਜਾਗਰਣ ਹੈ, ਕਿਹਦੇ ਵੱਲੋਂ ਕਰਵਾਇਆ ਜਾ ਰਿਹਾ ਹੈ ਤੇ ਕਿੰਨੀ ਤਰੀਕ ਨੂੰ ਹੋਣਾ ਹੈ?
ਸਾਰਿਆਂ ਨੂੰ ਪਹਿਲਾਂ ਤਾਂ ਜੈ ਮਾਤਾ ਦੀ। चौथा विशाल भगवती जागरण श्री सनातन धर्म जागरण मंडल की ओर से जो कराया जा रहा है कुराली शहर के बीच, और इसमें जागरण में 7 मार्च को शुक्रवार को दोपहर 12 बजे जो शोभा यात्रा आरंभ होएगी और 8 मार्च को शनिवार को जागरण आरंभ होएगा रात को। तो इसमें डेरा बाबा गरसैया वाले, उनकी ओर से, महंत जी की ओर से ज्योति प्रचंड होएगी। तो आप सबको निवेदन है, हाथ जोड़ के बेनती भी है कि सारे इस जागरण में आए और इस जागरण की शोभा बढ़ाएं और इस जागरण में सभी की ओर से और सभी के दान से ये जागरण हर साल की तरह इस साल भी होता है। ये सारा कुराली शहर हमारा परिवार है।
ਸਰ, ਇੱਕ ਇਸੀ ਜਾਗਰਣ ਦੇ ਵਿੱਚ ਮਹੰਤ ਤਮੰਨਾ ਜੀ ਵੀ ਆ ਰਹੇ ਨੇ। ਉਹਨਾਂ ਵੱਲੋਂ ਵੀ ਹਰ ਇੱਕ ਤਰ੍ਹਾਂ ਦਾ ਜਦੋਂ ਵੀ ਕੋਈ ਧਾਰਮਿਕ ਪ੍ਰੋਗਰਾਮ ਹੁੰਦਾ, ਸਭ ਤੋਂ ਵੱਧ ਚੜ੍ਹ ਕੇ ਹਿੱਸਾ ਪਾਇਆ ਜਾਂਦਾ ਹੈ।
ਬਿਲਕੁਲ।
ਕੀ ਕਹਿਣਾ ਚਾਹੁੰਦੇ ਹੋ?
ਬੇਸ਼ੱਕ, ਗੱਲ ਕਰੀਏ ਮਾਈ ਤਮੰਨਾ ਜੀ ਦੀ, ਬਹੁਤ ਹੀ ਅੱਛਾ ਇਹਨਾਂ ਦਾ ਨੈਟਵਰਕ ਹੈ। ਜਿੱਥੇ ਇਹ ਮਹੰਤਾਂ ਦੇ ਵਿੱਚ ਵਿਚਰਦੇ ਨੇ, ਉੱਥੇ ਸਾਡੇ ਘਰਾਂ ਦੇ ਵਿੱਚ ਵੀ ਆਉਂਦੇ ਨੇ। ਸਾਡੇ ਘਰਾਂ ਦੇ ਵਿੱਚ ਆ ਕੇ ਇਹਨਾਂ ਦਾ ਸੰਦੇਸ਼ ਹੈ ਕਿ ਹਰ ਵੇਲੇ ਸੁੱਖ ਦਾ ਚਾਨਣ ਹੋਵੇ, ਸੁੱਖ ਦਾ ਪ੍ਰਕਾਸ਼ ਹੋਵੇ। ਸਾਡੇ ਬੱਚਿਆਂ ਦੇ ਦੁੱਧ ਪੁੱਤ ਦੀਆਂ ਆਸਾਂ ਮੁਰਾਦਾਂ ਮੰਗਣ ਵਾਲੇ ਮਾਈ ਤਮੰਨਾ ਜੀ, ਜਿੱਥੇ ਕਿ ਇਹਨਾਂ ਦੀ ਗੱਲ ਕਰੀਏ, ਸੋਸ਼ਲ ਵਰਕ ਵੀ ਇਹ ਕਰਦੇ ਨੇ, ਕੁੜੀਆਂ ਦੇ ਵਿਆਹ, ਬੱਚਿਆਂ ਦੇ ਵਿਆਹ, ਧਾਰਮਿਕ ਪ੍ਰੋਗਰਾਮ, ਖਾਟੂ ਸ਼ਾਮ ਜੀ ਦਾ ਪ੍ਰੋਗਰਾਮ, ਰਾਮ ਲੀਲਾ ਦਾ, ਸਾਡਾ ਕੁਰਾਲੀ ਸ਼ਹਿਰ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੋਵੇ, ਇਹ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਤੇ ਇੱਕ ਹੋਰ ਮੇਰਾ ਮੈਸੇਜ ਹੈ ਕਿ ਇਹਨਾਂ ਤੱਕ ਪਹੁੰਚਣ ਵਾਸਤੇ ਸਾਨੂੰ ਕਿਸੇ ਦੇ ਵਿੱਚ ਪਾਉਣ ਦੀ ਲੋੜ ਨਹੀਂ ਹੈ। ਸਿੱਧਾ ਮਾਈ ਤਮੰਨਾ ਜੀ ਨੂੰ ਫੋਨ ਕਰੋ, ਉਹ ਤੁਹਾਡੇ ਆਪਣੇ ਨੇ। ਤਮੰਨਾ ਜੀ ਨੂੰ ਮਿਲਣ ਵਾਸਤੇ ਕਿਸੇ ਨੂੰ ਵਿੱਚ ਪਾਉਣ ਦੀ ਲੋੜ ਨਹੀਂ। ਉਹਨਾਂ ਕੋਲ ਜਾਓ, ਆਪਣੇ ਆਪ ਨੂੰ ਵਿਚਰੋ ਤੇ ਉਹ ਤੁਹਾਡੇ ਨਾਲ ਵਿਚਰਨ ਨੂੰ ਤਿਆਰ ਨੇ। ਉਹ ਤਾਂ ਚਾਹੁੰਦੇ ਆ ਕਿ ਜਿੱਦਾਂ ਮੈਂ ਤੁਹਾਡੇ ਘਰਾਂ 'ਚ ਆਉਂਦੀ ਹਾਂ, ਉੱਦਾਂ ਮੈਂ ਤੁਹਾਡੇ ਪ੍ਰੋਗਰਾਮਾਂ 'ਚ ਆਵਾਂ।
ਸਾਡੇ ਨਾਲ ਦੀਪੂ ਜੀ ਨੇ। ਦੀਪੂ ਜੀ, ਕਿਹੜੀ ਪਾਰਟੀ ਗੁਣਗਾਨ ਕਰਨ ਵਾਸਤੇ ਮਾਤਾ ਆ ਰਹੀ ਹੈ, ਉਹ ਜਾਣਕਾਰੀ ਦਿਓ ਜੀ।
ਭਾਜੀ, ਹਰ ਸਾਲ ਦੀ ਤਰ੍ਹਾਂ ਆਪਾਂ ਇਹ ਜਾਗਰਣ ਕਰਵਾਉਂਦੇ ਨੇ, ਜਿਹਦੇ ਵਿੱਚ ਜਿਹੜੀ ਪਾਰਟੀ ਪਹੁੰਚ ਰਹੀ ਹੈ ਭਾਜੀ ਗੌਤਮ ਜਲੰਧਰੀ ਜੀ, ਜੋ ਕਿ ਸਾਡੇ ਵੱਡੇ ਭਰਾ ਵੀ ਨੇ ਇੱਕ ਤਰ੍ਹਾਂ ਤੇ, ਤੇ ਦੂਸਰੀ ਪਾਰਟੀ ਪਹੁੰਚ ਰਹੀ ਹੈ ਜੀ ਅਰਜੁਨ ਸੂਰੀ ਜੀ। ਜਿਹੜੇ ਗੌਤਮ ਜਲੰਧਰੀ ਭਾਜੀ ਦਾ ਜਿਹੜੀ ਟਾਈਮਿੰਗ ਹੋਊਗੀ, ਉਹ ਰਾਤ ਦੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਦੀ ਹੋਊਗੀ ਜੀ, ਤੇ ਅਰਜੁਨ ਸੂਰੀ ਜੀ ਦੀ ਟਾਈਮਿੰਗ 11 ਵਜੇ ਤੋਂ ਲੈ ਕੇ ਸਾਰੀ ਰਾਤ ਦੀ ਹੋਊਗੀ ਜੀ। ਹਾਂਜੀ।
ਪੂਰੇ ਸ਼ਹਿਰ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀ ਕਰਦੇ ਹੋ?
ਆਪਾਂ ਤਾਂ ਅਪੀਲ ਇਹ ਕਰਦੇ ਕਿ ਜਿੱਦਾਂ ਅਸੀਂ ਸਾਰੇ ਸ਼ਹਿਰ ਨੂੰ ਲੈ ਕੇ ਚੱਲ ਰਹੇ ਜੀ, ਸਾਰੇ ਮਿਲ ਜੁਲ ਕੇ ਆਣ, ਮਾਂ ਮਾਈ ਦਾ ਗੁਣਗਾਨ ਕਰਨ ਤੇ ਸਾਰੇ ਸਾਡਾ ਸਾਥ ਦੇਣ ਕਿ ਐਡਾ ਬੜਾ ਉਪਰਾਲਾ ਹੋ ਰਿਹਾ ਹੈ ਕਿ ਇਕੱਲਾ ਤਾਂ ਹੋਣਾ ਨਹੀਂ ਹੈਗਾ ਜੀ ਉਪਰਾਲਾ, ਤੇ ਜਿੰਨੇ ਵੀ ਸਾਡੇ ਕੁਰਾਲੀ ਸ਼ਹਿਰ ਦੇ ਸੂਝਵਾਨ ਬੰਦੇ ਆ, ਸਾਰੇ ਆਣ, ਸਾਡੀ ਸਪੋਰਟ ਕਰਨ, ਸਾਨੂੰ ਬੜਾਵਾ ਦੇਣ ਕਿ ਹਾਂ, ਇਹ ਤੋਂ ਵੀ ਵਧੀਆ ਹੋਰ ਕਰੋ, ਅਸੀਂ ਤੁਹਾਡੇ ਨਾਲ ਖੜੇ ਆਂ। ਬਸ ਸਾਨੂੰ ਤਾਂ ਆਹੀ ਅਪੀਲ ਚਾਹੀਦੀ ਹੈ ਜੀ।
ਔਰ ਜਿੰਨੀਆਂ ਵੀ
ਕਹਿੰਦੇ ਇਸ ਵਾਰ ਜਿਹੜੀ ਸ਼ੋਭਾ ਯਾਤਰਾ ਹੈ, ਉਹ ਪਿਛਲੀ ਵਾਰ ਜਿਹੜੀ ਤੁਸੀਂ ਬੱਲੇ ਬੱਲੇ ਪੂਰੇ ਸ਼ਹਿਰ 'ਚ ਹੋ ਗਈ ਸੀ ਵੀ ਯਾਰ ਹਾਂ ਵੀ ਇਹ ਸ਼ੋਭਾ ਯਾਤਰਾ ਕੱਢੀ ਹੈ, ਉਸ ਤੋਂ ਵੀ ਵਧੀਆ ਕਰ ਰਹੇ ਆ, ਹੋਰ ਵੀ ਵਧੀਆ।
ਭਾਜੀ, ਅਸੀਂ ਆਪਣੀ ਤਰਫ ਤੇ ਤਾਂ ਮੈਂ 100% ਕਰ ਰਿਹਾ ਜੀ, ਬਾਕੀ ਸ਼ਹਿਰ ਦਾ ਸਹਿਯੋਗ ਦੇ ਨਾਲ ਸਭ ਕੁਝ ਹੀ ਹੋ ਰਿਹਾ ਜੀ। ਇਸ ਵਾਰ ਜਿਹੜੀ ਸ਼ੋਭਾ ਯਾਤਰਾ ਜੀ, ਇਹਦਾ ਰੂਟ ਅਸੀਂ ਥੋੜਾ ਬੜਾ ਕਰਿਆ ਜੀ, ਕਿਉਂਕਿ ਸਾਡੇ ਵਿੱਚ ਚਨਾਲੋ ਸ਼ਹਿਰ ਵੀ ਜੁੜ ਗਿਆ ਜੀ। ਅਸੀਂ ਜਿਹੜਾ ਇਹ ਰੂਟ ਹੋਵੇਗਾ, ਇਹ ਆਪਣਾ ਬਾਲਾ ਸੁੰਦਰੀ ਮੰਦਿਰ ਤੋਂ ਸ਼ੁਰੂ ਹੋ ਕੇ ਵਾਇਆ ਸਿਸਮਾ ਰੋਡ, ਸਿਸਮਾ ਰੋਡ ਤੇ ਚਾਵਲਾ ਰੋਡ, ਚਾਵਲਾ ਰੈਸਟੋਰੈਂਟ ਤੋਂ ਪਿੱਛੇ ਤੋਂ ਹੋ ਕੇ ਸ਼ਿਵ ਮੰਦਿਰ ਚਨਾਲੋ, ਚਨਾਲੋ ਤੇ ਝਿੰਗੜਾ ਰੋਡ ਹੋ ਕੇ ਵਾਇਆ ਲਾਈਟਾਂ ਕੋਲ ਕੁਰਾਲੀ ਪਹੁੰਚ ਕੇ ਫਿਰ ਧਨਰਾਜਗਿਰੀ ਜੀ। ਇਹ ਹੋਊਗਾ ਡੇ ਦਾ ਸ਼ੂਟ ਜੀ। ਤੇ ਜਿਹੜਾ ਨਾਈਟ ਦਾ ਸ਼ੂਟ ਹੋਵੇਗਾ, ਉਹ ਹੋਵੇਗਾ ਗਸਈਆਂ ਵਾਲੇ ਬਾਬਾ ਜੀ ਤੋਂ ਇੱਧਰ ਨੂੰ ਆਂਦੇ ਬਾਜ਼ਾਰ ਕੰਨੀ ਨੂੰ ਹੁੰਦੇ ਅਸੀਂ ਮੰਦਿਰ ਦੇ ਵਿੱਚ ਸਮਾਪਤੀ ਆਪਣੀ ਕਰਾਂਗੇ। ਉਹ ਹੋਊਗਾ ਨਾਈਟ ਦਾ ਸ਼ੂਟ ਜੀ। ਦੋਨੇ ਸ਼ੂਟ ਦੇਖਣੇ ਵਾਲੇ ਜੀ। ਡੇ ਦਾ ਸ਼ੂਟ ਵੀ ਯੂਨੀਕ ਹੋਊਗਾ ਜੀ ਤੇ ਨਾਈਟ ਦਾ ਸ਼ੋਅ ਵੀ ਯੂਨੀਕ ਹੋਊਗਾ ਜੀ। ਹਾਂਜੀ।
ਭਾਈ ਸਾਹਿਬ, ਜਿਹੜੀ ਪਵਿੱਤਰ ਜੋਤੀ ਹੈ, ਉਹ ਕਿੱਥੋਂ ਲਿਆਂਦੀ ਜਾ ਰਹੀ ਹੈ?
ਪਵਿੱਤਰ ਜੋਤੀ ਮਾਤਾ ਸ਼੍ਰੀ ਨੈਣਾ ਦੇਵੀ ਦੇ ਦਰਬਾਰ ਤੋਂ ਲਿਆਈ ਜਾ ਰਹੀ ਹੈ ਜੀ। ਤੇ ਮੈਂ ਸ਼੍ਰੀ ਸਨਾਤਨ ਧਰਮ ਜਾਗਰਣ ਮੰਡਲ ਤੋਂ ਚੌਥਾ ਵਿਸ਼ਾਲ ਮਾਂ ਭਗਵਤੀ ਜਾਗਰਣ ਕਰਵਾਇਆ ਜਾ ਰਿਹਾ ਹੈ। ਇਹ ਜਾਗਰਣ ਪੂਰੇ ਸ਼ਹਿਰ ਤੇ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਜੋ ਕਿ 7 ਮਾਰਚ 2025 ਦਿਨ ਸ਼ੁੱਕਰਵਾਰ ਨੂੰ ਬੜੇ ਧੂਮਧਾਮ ਨਾਲ ਕਰਵਾਈ ਜਾ ਰਹੀ ਹੈ ਤੇ ਪੂਰੇ ਸ਼ਹਿਰ ਦੇ ਸਹਿਯੋਗ ਨਾਲ ਕਰਵਾਈ ਜਾ ਰਹੀ ਹੈ, ਜਿਸ ਦੇ ਵਿੱਚ ਮਾਤਾ ਸ਼੍ਰੀ ਨੈਣਾ ਦੇਵੀ ਜੋਤ ਦੀ ਪਰਿਕਰਮਾ ਪੂਰੇ ਸ਼ਹਿਰ ਦੇ ਵਿੱਚ ਕਰਵਾਈ ਜਾਏਗੀ। ਤੇ ਸਾਰੇ ਸ਼ਹਿਰ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਚੜ੍ਹ ਕੇ ਇਸ ਸ਼ੋਭਾ ਯਾਤਰਾ ਦੇ ਵਿੱਚ ਸਹਿਯੋਗ ਕਰਨਾ ਹੈ ਜੀ, ਤੇ ਸਾਰੇ ਸ਼ਹਿਰ ਦੇ ਵਿੱਚ ਆਪਣਾ ਸਹਿਯੋਗ ਕਰਨਾ ਹੈ ਜੀ। ਤੇ ਉਸ ਤੋਂ ਬਾਅਦ 8 ਤਰੀਕ ਨੂੰ ਅਗਲੇ ਦਿਨ ਸ਼ਨੀਵਾਰ 8 ਮਾਰਚ 2025,
ਸਪੈਸ਼ਲ ਹੈ ਸ਼ੋਭਾ ਯਾਤਰਾ ਵਿੱਚ ਕਿਆ ਸਪੈਸ਼ਲ ਹੈ?
8 ਮਾਰਚ ਦਿਨ ਸ਼ਨੀਵਾਰ ਨੂੰ ਮਾਤਾ ਜੀ ਦਾ ਵਿਸ਼ਾਲ ਜਾਗਰਣ ਜੋ ਕਿ ਸਬਜ਼ੀ ਮੰਡੀ ਨਾ ਦੁਸਹਿਰਾ ਗਰਾਊਂਡ ਵਿੱਚ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਗੁਣਗਾਨ ਕਰਨ ਲਈ ਗੌਤਮ ਜਲੰਧਰੀ ਜੀ ਤੇ ਅਰਜੁਨ ਸੂਰੀ ਜੀ, ਜੋ ਨਰਿੰਦਰ ਚੰਚਲ ਜੀ ਦੇ ਸ਼ਿਸ਼ਿਆ ਨੇ, ਤੇ ਮਾਤਾ ਰਾਣੀ ਦੀ ਜੋਤ ਜੋਤ ਨੈਣਾ ਦੇਵੀ ਜੀ ਤੋਂ ਆ ਰਹੀ ਹੈ, ਜਿਸ ਨੂੰ ਬਸ ਇਹੀ ਬਹੁਤ ਹੈ।
ਤੇ ਸਾਨੂੰ ਦੀਪੂ ਜੀ, ਕਹਿੰਦੇ ਵੀ ਇਸ ਵਾਰ ਹੋਰ ਵੀ ਸਪੈਸ਼ਲ ਸ਼ੋਭਾ ਯਾਤਰਾ, ਸਪੈਸ਼ਲ ਕਿਆ ਹੈ ਜੀ?
ਸਾਰੇ ਸ਼ਹਿਰ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਜੀ, ਇਹਦੇ ਵਿੱਚ ਆਪਾਂ ਨੇ ਸ਼ੋਭਾ ਯਾਤਰਾ ਦੇ ਵਿੱਚ ਇੱਕ ਨਵੀਂ ਚੀਜ਼ ਅਨਾਉਂਸ ਕਰੀ ਹੈ ਜੀ, ਜਿਹਦਾ ਕਿ ਸ਼ੋਭਾ ਯਾਤਰਾ ਦੇ ਵਿੱਚ ਮਾ ਜਿਹੜਾ ਸ਼ੋਅ ਹੋਣਗੇ, ਜਿਹਦੇ ਵਿੱਚੋਂ ਜਿਹੜਾ ਇੱਕ ਸਭ ਤੋਂ ਬੜਾ ਸ਼ੋਅ ਅਸੀਂ ਸਨਾਤਨ ਧਰਮ ਮੰਦਿਰ ਕ੍ਰਿਸ਼ਨਾ ਮੰਡੀ ਵਿੱਚ ਕਰਾ ਰਹੇ ਹਾਂ, ਤੇ ਕੁਰਾਲੀ ਨਿਵਾਸੀਆਂ ਦੇ ਬੰਦੇ ਜਿਹੜੇ ਵੀ ਮਤਲਬ ਕਿ ਅਸਲ ਸ਼ੋਭਾ ਯਾਤਰਾ ਪਰ ਨਹੀਂ ਚੱਲ ਸਕਦੇ, ਉਹ ਸਾਰੇ ਬੰਦੇ ਕ੍ਰਿਸ਼ਨਾ ਮੰਡੀ ਦੇ ਵਿੱਚ ਪਹੁੰਚਣ ਤੇ ਉਸ ਸ਼ੋਭਾ ਯਾਤਰਾ ਦਾ ਆਨੰਦ ਲੈਣ।
ਔਰ ਕਿੰਨੇ ਵਜੇ ਹੋਣਾ ਸ਼ੋਅ ਇਹ ਵਾਲਾ?
ਇਹ ਸ਼ੋਅ ਜੀ ਘੱਟੋ ਘੱਟ ਸ਼ਾਮ ਦੇ ਤੁਸੀਂ ਲਗਾ ਕੇ ਚੱਲੋ 5 ਵਜੇ ਤੋਂ ਬਾਅਦ ਅਸੀਂ ਕ੍ਰਿਸ਼ਨਾ ਮੰਡੀ ਪਹੁੰਚਾਂਗੇ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇੱਕ ਹੋਰ ਬੇਨਤੀ ਹੈ ਸਾਰਿਆਂ ਨੂੰ ਮੇਰੇ ਵੱਲੋਂ ਔਰ ਮੇਰੇ ਜਿੰਨੇ ਵੀ ਪਰਿਵਾਰ ਵਾਸੀ ਸਾਰੇ ਖੜੇ, ਸਾਰਾ ਕੁਰਾਲੀ ਸ਼ਹਿਰ ਸਾਡਾ ਪਰਿਵਾਰ ਹੈ। ਜਿੰਨੀ ਵੀ ਸੰਸਥਾਵਾਂ ਇੱਥੇ ਕੁਰਾਲੀ ਸ਼ਹਿਰ ਦੇ ਵਿੱਚ ਹੈ, ਬੇਸ਼ੱਕ ਉਹ ਖਾਟੂ ਸ਼ਾਮ ਵਾਲੇ ਨੇ, ਬੇਸ਼ੱਕ ਉਹ ਰਾਮਲੀਲਾ ਕਰਾਉਂਦੇ ਨੇ, ਬੇਸ਼ੱਕ ਜਿੰਨੇ ਵੀ ਮੰਦਿਰ ਵਾਲੇ ਨੇ, ਜਿੰਨੀ ਵੀ ਸੰਸਥਾਵਾਂ ਕਮੇਟੀਆਂ ਨੇ, ਉਹਨਾਂ ਨੂੰ ਇੱਕ ਹੱਥ ਜੋੜ ਕੇ ਫੇਰ ਬੇਨਤੀ ਹੈ, ਜੇ ਕਿਸੇ ਤੱਕ ਕਾਰਡ ਨਹੀਂ ਪਹੁੰਚਿਆ ਤਾਂ ਸਭ ਨੂੰ ਇੱਕ ਵਾਰ ਹੱਥ ਜੋੜ ਕੇ ਬੇਨਤੀ ਵੀ ਸਾਰੇ ਜਗਰਾਤੇ ਵਿੱਚ ਆਓ ਤੇ ਇਸ ਬੱਚੇ ਨੂੰ ਆਸ਼ੀਰਵਾਦ ਦਿਓ ਤੇ ਇਹ ਸ਼ੋਭਾ ਜਾਗਰਣ ਦੀ ਸ਼ੋਭਾ ਵਧਾਓ।
ਜਿਸ ਤਰ੍ਹਾਂ ਭਾਈ ਸਾਹਿਬ ਨੇ ਕਿਹਾ ਕਿ ਕਾਰਡ ਪਹੁੰਚੇ ਚਾਹੇ ਨਾ ਪਹੁੰਚੇ, ਪਰ ਤੁਸੀਂ ਜ਼ਰੂਰ ਜਾਗਰਣ 'ਚ ਪਹੁੰਚਣਾ ਹੈ। ਸਿੰਘ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੇ ਕਿੰਨੇ ਵਜੇ ਜਾਗਰਣ ਸ਼ੁਰੂ ਹੋ ਜਾਣਾ?
ਅਸੀਂ ਸਾਰਿਆਂ ਨੂੰ ਜੈ ਮਾਤਾ ਦੀ। ਅਸੀਂ ਅਪੀਲ ਕਰਦੇ ਹਾਂ ਕਿ ਸਾਰੇ ਹੀ ਉੱਥੇ ਲਗਭਗ ਅਸੀਂ 7 ਕੁ ਵਜੇ ਲੰਗਰ ਸਟਾਰਟ ਕਰ ਦੇਣਾ ਅਤੇ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਹੀ ਅਸੀਂ ਜਾਗਰਣ ਦੀ ਸ਼ੁਰੂਆਤ ਕਰ ਦੇਣੀ। 8 ਵਜੇ ਅਸੀਂ ਜਾਗਰਣ ਦੀ ਸ਼ੁਰੂਆਤ ਕਰ ਦੇਣੀ ਅਤੇ ਉਸ ਤੋਂ ਬਾਅਦ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਵੱਧ ਚੜ੍ਹ ਕੇ ਪਹੁੰਚੋ ਸਾਡੇ ਨਾਲ, ਸ਼ੋਭਾ ਯਾਤਰਾ ਦੀ ਵੀ ਸਾਡੀ ਸ਼ਾਨ ਵਧਾਓ ਅਤੇ ਤੁਹਾਡੇ ਹੀ ਸਹਿਯੋਗ ਨਾਲ, ਕੁਰਾਲੀ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਇਹ ਐਡਾ ਵੱਡਾ ਵਿਸ਼ਾਲ ਭਗਵਤੀ ਜਾਗਰਣ ਆਪਾਂ ਕਰਾ ਰਹੇ ਹਾਂ ਚੌਥਾ।
ਤੇ ਜ਼ਰੂਰ ਸੰਗਤ ਨੂੰ ਅਪੀਲ ਹੈ, ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਜ਼ਰੂਰ ਇਸ ਜਾਗਰਣ 'ਚ ਪਹੁੰਚੋ। ਪੰਡਤ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
मैं चलो खैर, मेरा तो यही निवेदन है, प्रार्थना है, बेनती है कि कलयुगे कीर्तनाथ मुक्ति, कलयुग में कीर्तन से ही मुक्ति है। तो यहाँ रात्रि में जो मातेश्वरी, क्योंकि हमारे उपनिषद कहते हैं कि सबसे पहला बड़ा देवता माता है, तो मातृदेवो भव, पितृदेवो भव, आचार्य देवो भव, उसके अनुसार मातेश्वरी के जागरण में बद से बद ज्यादा से ज्यादा हिस्सा लेने के लिए सभी लोग जो है सम्मिलित हों और सभी यथाशक्ति श्रद्धा अनुसार सहयोग देने की कृपा करें।
ਧੰਨਵਾਦ ਪੰਡਤ ਜੀ। ਬਿੰਟਾ ਜੀ, ਬਹੁਤ ਵਧੀਆ ਜਾਗਰਣ ਕਰਵਾਇਆ ਜਾ ਰਿਹਾ। ਪਿਛਲੀ ਵਾਰ ਜਿਹੜੀ ਸ਼ੋਭਾ ਯਾਤਰਾ ਸੀ, ਲੋਕ ਕਹਿੰਦੇ ਤੇ ਵੀ ਯਾਰ ਸ਼ੋਭਾ ਯਾਤਰਾ ਨਹੀਂ ਦੇਖੀ, ਇਸ ਵਾਰ ਉਸ ਤੋਂ ਵਧੀਆ ਤੁਹਾਡੀ ਜਿਹੜੀ ਪ੍ਰਬੰਧਕਾਂ ਵੱਲੋਂ ਪ੍ਰੋਗਰਾਮ ਕੀਤਾ ਗਿਆ। ਕਹਿੰਦੇ ਵੀ ਕ੍ਰਿਸ਼ਨਾ ਮੰਡੀ 'ਚ ਅਜਿਹਾ ਸੀਨ ਪੇਸ਼ ਕਰਨਾ ਵੀ ਕਦੇ ਦੇਖਿਆ ਨਹੀਂ ਹੋਣਾ। ਕੀ ਅਪੀਲ ਕਰਦੇ ਹੋ ਸ਼ਹਿਰ ਵਾਸੀਆਂ ਨੂੰ?
ਮੈਂ ਸ਼ਹਿਰ ਵਾਸੀ ਨੂੰ ਆਹੀ ਅਪੀਲ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਸ਼ੋਭਾ ਯਾਤਰਾ ਦੇ ਵਿੱਚ ਵੀ ਪਹੁੰਚਣਾ ਤੇ ਜਾਗਰਣ ਦੇ ਵਿੱਚ ਵੀ ਪਹੁੰਚਣਾ। ਔਰ ਇਸ ਵਾਰ ਨਾਸਿਕ ਤੋਂ ਵੀ ਜਿਹੜੇ ਆਣਗੇ ਮੁੰਡੇ, ਉਹ ਕਲਾਕਾਰ ਜੋ ਨੇ, ਉਹ ਵਧੀਆ ਉਹਨਾਂ ਦਾ ਨਾਮ ਹੈ ਇੱਕ, ਤੇ ਉਹ ਬਹੁਤ ਵਧੀਆ ਸ਼ੋਭਾ ਯਾਤਰਾ ਦੇ ਵਿੱਚ ਆਪਣਾ ਪ੍ਰਦਰਸ਼ਨ ਕਰਨਗੇ, ਤੇ ਜਰੂਰ ਦੇਖੋ ਸਾਰੇ ਆ ਕੇ।
ਤੇ ਜ਼ਰੂਰ ਇਹ ਪ੍ਰਬੰਧਕਾਂ ਵੱਲੋਂ ਜਾਗਰਣ ਦੀ ਜਾਣਕਾਰੀ ਦਿੱਤੀ ਗਈ ਹੈ ਤੇ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ, ਚਲੋ ਮੰਨਿਆ ਕਈ ਵਾਰ ਕਿਸੇ ਕੋਲ ਕਾਰਡ ਨਹੀਂ ਪਹੁੰਚਦਾ, ਪਰ ਇਹ ਜਿਹੜਾ ਜਾਗਰਣ ਹੈ ਪੂਰੇ ਸ਼ਹਿਰ ਦਾ ਜਾਗਰਣ ਹੈ ਤੇ ਇਸ ਜਾਗਰਣ ਦੇ ਵਿੱਚ ਜ਼ਰੂਰ ਪਹੁੰਚਿਓ। ਤੇ ਜੋ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹ ਸ਼ੋਭਾ ਯਾਤਰਾ ਕਾਫੀ ਖੂਬਸੂਰਤ ਹੋਵੇਗੀ ਤੇ ਕ੍ਰਿਸ਼ਨਾ ਮੰਡੀ ਦੇ ਵਿੱਚ ਇੱਕ ਸਪੈਸ਼ਲ ਪ੍ਰੋਗਰਾਮ ਵੀ ਜਿਹੜਾ ਹੈ ਇਹ ਪ੍ਰਬੰਧਕਾਂ ਵੱਲੋਂ ਕੀਤਾ ਜਾਵੇਗਾ। ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਿਓ। ਸਾਰੇ ਭਗਤਾਂ ਨੂੰ ਜੈ ਮਾਤਾ ਦੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ।